ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ rahon ਰੋਡ ਤੇ ਮੌਜੂਦ ਹਾਂ, ਪਿੰਡ ਹਯਾਲਾ ਦੇ ਲਾਗੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਇੱਕ ਹਾਦਸਾ ਹੋਇਆ ਜੀ, ਭਿਆਨਕ ਹਾਦਸਾ ਹੋਇਆ। ਇਹਨੂੰ ਆਪਾਂ ਭਿਆਨਕ ਹੀ ਕਹਿ ਸਕਦੇ ਕਿਉਂਕਿ ਜਿਹੜਾ ਟਿੱਪਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ, ਇਹ ਟਿੱਪਰ ਬਹੁਤ ਜ਼ਿਆਦਾ ਨੁਕਸਾਨਿਆ ਗਿਆ। ਫਰੰਟ ਕੈਬਿਨ ਜਿਹੜਾ ਆ ਉਹ ਬੁਰੀ ਤਰ੍ਹਾਂ ਪਿਚਕ ਗਿਆ। ਹੁਣ ਦੱਸਿਆ ਜਾ ਰਿਹਾ, ਜਿਹੜੇ ਮੌਕੇ ਤੇ ਲੋਕ ਮੌਜੂਦ ਹੈ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹ ਕਹਿੰਦੇ ਸਵੇਰੇ ਛੇ ਵਜੇ ਦੀ ਘਟਨਾ ਹੈ, ਸਵੇਰੇ ਛੇ ਵਜੇ ਜੇ ਹਾਦਸਾ ਹੁੰਦਾ। ਦੱਸਿਆ ਇਹ ਜਾ ਰਿਹਾ, ਇੱਕ ਪੱਖ ਇਹ ਕਹਿ ਰਿਹਾ ਕਿ ਜੀ ਅੱਗੇ ਕੋਈ ਪਸ਼ੂ ਆ ਜਾਂਦਾ, ਅਵਾਰਾ ਪਸ਼ੂ ਆ ਜਾਂਦਾ, ਜਿਸ ਤੋਂ ਬਾਅਦ ਇਹ ਜਿਹੜੇ ਸਾਹਮਣੇ ਟਿੱਪਰ ਖੜਿਆ ਇਹਦਾ ਸੰਤੁਲਨ ਵਿਗੜ ਜਾਂਦਾ ਤੇ ਮੋਹਰਿਓਂ ਆ ਰਹੇ ਟਿੱਪਰ ਨਾਲ ਟਕਰਾ ਜਾਂਦਾ ਤੇ ਉਸ ਤੋਂ ਬਾਅਦ ਹੋਰ ਬੈਲੈਂਸ ਗੁਆ ਜਾਂਦਾ ਤੇ ਆ ਕੇ ਦਰਖਤ ਨਾਲ ਵੱਜਦਾ। ਲੇਕਿਨ ਇੱਕ ਹੋਰ ਪੱਖ ਸਾਹਮਣੇ ਆਇਆ ਜਿਹੜਾ ਇਹ ਦੱਸਿਆ ਗਿਆ ਦੂਜੇ ਟਿੱਪਰ ਵਾਲੇ ਤੋਂ ਜਿਹੜਾ ਇਹ ਤੋਂ ਅੱਗੇ ਖੜਾ ਹੈ, ਉਹਨਾਂ ਦਾ ਕਹਿਣਾ ਕਿ ਜੀ ਇਹ ਜਿਹੜਾ ਟਿੱਪਰ ਸੀਗਾ, ਇਹ ਟਿੱਪਰ ਚਾਲਕ ਇਸ ਨੂੰ ਝੋਕ ਲੱਗ ਜਾਂਦੀ ਹੈ, ਨੀਂਦ ਆ ਜਾਂਦੀ ਹੈ ਤੜਕੇ ਛੇ ਵਜੇ, ਤਾਂ ਪਹਿਲਾਂ ਉਹ ਸਾਹਮਣੇ ਤੋਂ ਰਾਹੋਂ ਵਾਲੀ ਸਾਈਡ ਤੋਂ ਆ ਰਹੇ ਟਿੱਪਰ ਨਾਲ ਟਕਰਾਉਂਦਾ। ਜਿਹੜਾ ਰਾਹੋਂ ਸਾਈਡ ਤੋਂ ਟਿੱਪਰ ਆ ਰਿਹਾ ਸੀ ਬਿਲਕੁਲ ਇੱਕ ਸਾਈਡ ਤੇ ਸੀ, ਖੂੰਜੇ ਸੀ, ਚਿੱਟੀ ਪੱਟੀ ਤੋਂ ਵੀ ਈਵਨ ਥੱਲੇ ਸੀ ਉਹ, ਤੇ ਉਹਦੇ ਨਾਲ ਟਕਰਾਉਣ ਤੋਂ ਬਾਅਦ ਫਿਰ ਬੈਲੈਂਸ ਵਿਗੜ ਜਾਂਦਾ ਤੇ ਜਿਹੜਾ ਟਿੱਪਰ ਹੈ ਇਸ ਆ ਕੇ ਦਰਖਤ ਨਾਲ ਵੱਜਦਾ ਤੇ ਫਰੰਟ ਕੈਬਿਨ ਜਿਹੜਾ ਆ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਔਰ ਟਿੱਪਰ ਦੇ ਅੰਦਰ ਜਿਹੜਾ ਰੇਤ ਜਿਹੜੀ ਰੇਤ ਸੀ ਔਰ ਰੇਤ ਨੂੰ ਹੁਣ ਟਰੈਕਟਰ ਟਰਾਲੀਆਂ ਰਾਹੀਂ ਅਨਲੋਡ ਕੀਤਾ ਜਾ ਰਿਹਾ ਤੇ ਜਿਹੜਾ ਫਰੰਟ ਜਿਹੜਾ ਅੱਗੇ ਟਿੱਪਰ ਖੜਾ ਜਿਹੜਾ ਰਾਹੋਂ ਵਾਲੀ ਸਾਈਡ ਤੋਂ ਆ ਰਿਹਾ ਸੀ, ਉਹਦੇ ਡਰਾਈਵਰ ਨਾਲ ਇੱਕ ਵਾਰੀ ਗੱਲਬਾਤ ਕਰਦੇ ਆ ਤੇ ਮੌਕੇ ਤੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਪੂਰੀ ਘਟਨਾ ਹੋਈ ਕਿਵੇਂ।
ਉਹਦੀ ਨੀਂਦ, ਉਹਨੂੰ ਅੱਖ ਲਾ ਕੇ ਡਰਾਈਵਰ ਦੀ ਨੀਂਦ ਆ ਗਈ ਸੀ।
ਜਿਹੜਾ ਜਿਹਦਾ ਮੂੰਹ ਰਾਹੋਂ ਵੱਲ ਆ, ਉਹ ਨੀਂਦ ਆ ਗਈ, ਝੋਕ ਲੱਗ ਨਾ।
ਹਾਂ, ਹਾਂਜੀ ਹਾਂਜੀ ਹਾਂਜੀ। ਉਹ ਲੈ ਗਏ ਹਾਂ। ਬਾਕੀ ਉਹ ਹੈਗੇ ਬਾਈ ਆਇਆ ਜਿਹਦੀ ਗੱਡੀ ਉਹਦੀ।
ਨਾਲੇ ਕਹਿੰਦੇ ਪਸ਼ੂ ਆ ਗਿਆ ਮੂਹਰੇ ਜੀ।
ਨਹੀਂ ਨਹੀਂ, ਪਸ਼ੂ ਤਾਂ ਕੋਈ ਦੇਖਿਆ ਨਹੀਂ, ਐਵੇਂ ਕਹੀਏ।
ਪਸ਼ੂ ਨਹੀਂ, ਅੱਛਾ ਨੀਂਦ ਆ ਗਈ, ਝੋਕ ਝੋਕ ਲੱਗ ਗਈ।
ਪਸ਼ੂ ਹੁਣ ਤਾਂ ਨੀਂਦ ਆ ਗਈ ਤੇ ਕਹਿੰਦੇ ਜੀ। ਹਾਂ ਹਾਂ, ਬਾਈ ਇਹਨੂੰ ਪਤਾ ਸਾਰਾ ਜੀ।
ਤੁਸੀਂ ਗੱਡੀ ਚਲਾਉਂਦੇ ਸੀ ਜੀ?
ਹਾਂਜੀ ਹਾਂਜੀ।
ਇਹ ਕਿੱਦਾਂ ਹੋਇਆ ਜੀ ਹਾਦਸਾ?
ਇਹਨੂੰ ਨੀਂਦ ਆ ਗਈ ਮੋਹਲੇ ਨੂੰ, ਤਾਂ ਨੀਂਦ ਵਿੱਚ ਫਿਰ ਗੱਡੀ ਮੈਂ ਰੋਕੀ ਵੀ, ਫੇਰ ਮੈਨੂੰ ਮਾਰੀ ਵਿੱਚ।
ਅੱਛਾ ਜੀ, ਤੇ ਹੁਣ ਤੁਹਾਡੀ ਗੱਡੀ ਦਾ ਕੀ ਨੁਕਸਾਨ ਹੋਇਆ ਜੀ?
ਸਾਡੀਆਂ ਦੇਖ ਲਓ ਜੀ, ਦੇਖਦੇ ਸਾਹਮਣੇ ਟੈਂਕੀ ਆ ਡੀਜ਼ਲ ਦੀਆਂ, ਮੋਹਰੇ ਸ਼ੋਰ ਆ ਵੀ।
ਇਹ ਅੱਛਾ ਜੀ, ਤੁਹਾਡੇ ਨਾਲ ਟਕਰਾਉਣ ਤੋਂ ਬਾਅਦ ਜਾ ਕੇ ਉਧਰ ਦਰਖਤ ਨਾਲ ਟਕਰਾ ਕੇ
ਹਾਂਜੀ ਹਾਂਜੀ, ਪਹਿਲਾਂ ਸਾਡੇ ਨਾਲ ਟਕਰਾਈ, ਮੈਂ ਸਾਈਡ ਤੇ ਲਾਈ ਨਾ ਇੱਧਰ ਨੂੰ, ਟਕਰਾ ਕੇ ਫਿਰ ਇੱਧਰ ਨੂੰ ਘੁੰਮੀ ਆ, ਟਾਇਰ ਟੁੱਟਿਆ ਉਹਦਾ।
ਜੀ। ਤੁਹਾਡੇ ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਮੇਰੇ ਬਾਅਦ ਮੂੰਹ ਤੇ ਲੱਗੀ, ਥੋੜ੍ਹੇ ਦੰਦਾਂ ਤੇ ਲੱਗੇ ਆ,
ਉਹਦੇ ਦੰਦਾਂ ਦੇ ਲੱਗੇ, ਟਾਂਕੇ ਲੱਗੇ ਜੀ।
ਅੱਛਾ, ਟਾਂਕੇ ਲੱਗੇ।
ਟਾਂਕੇ ਲੱਗੇ ਲੇਬਰਾਂ ਦੇ,
ਹੂੰ, ਠੀਕ ਹੈ ਜੀ।
ਬੋਲ ਵੱਢ ਹੋ ਗਏ।
ਤੇ ਕਿੰਨੇ ਵਜੇ ਦਾ ਹਾਦਸਾ ਜੀ ਇਹ?
ਛੇ ਕੁ ਵਜੇ ਦਾ ਟਾਈਮ ਸੀ, ਛੇ ਸਵਾ ਛੇ, ਹਾਂ ਛੇ ਕੁ ਵਜੇ ਮੈਂ ਜਾ ਵੀ ਗਿਆ ਇੱਥੋਂ ਇਹ।
ਸਵੇਰੇ ਛੇ ਵਜੇ। ਤੁਸੀਂ ਆਪਣੇ ਰਾਹ ਆਉਂਦੇ ਸੀ? ਤੁਸੀਂ ਆਪਣੇ ਰਾਹ ਸੀਗੇ
ਹਾਂ ਜੀ, ਥੱਲੇ ਗੱਡੀ ਦੇਖੋ, ਚਿੱਟੀ ਫੁੱਟੀ ਥੱਲੇ ਲਾਈ ਹੋਈ ਗੱਡੀ, ਖੜੀ ਕਰ ਲਈ ਗੱਡੀ, ਗੱਡੀ ਰੋਕ ਵੀ ਲਈ ਸੀ ਮੈਂ ਤਾਂ, ਖੜੀ ਗੱਡੀ ਮਾਰੀ ਵੀ ਲਾ ਕੇ।
ਜੀ? ਅੱਛਾ ਅੱਛਾ। ਹੂੰ
ਹੁਣ ਇੱਥੋਂ ਜਾਣਾ ਵੀ ਥੱਲੇ ਨੂੰ ਕਿੰਨਾ, ਇੱਧਰ ਦੇਖੋ ਦਰਖਤ ਦੇ ਨਾਲ, ਦਰਖਤ ਦੇ ਨਾਲ ਸੀ।
ਹੂੰ ਹੂੰ ਉਹਨੂੰ ਨੀਂਦ ਆ ਗਈ ਫੇਰ।
ਆ ਨੀਂਦ ਆ ਗਈ, ਹੁਣ ਇਹ ਨਹੀਂ ਪਤਾ ਕੋਈ ਹੋਰ ਖੱਤਾ, ਜਦ ਨੀਂਦ ਆ ਗਈ ਸੀ ਪੂਰੀ, ਫੇਰ ਘੁੰਮੀ।
ਹੂੰ ਹੂੰ ਤੁਹਾਡਾ ਤੁਹਾਡਾ ਕੀ ਨਾਂ ਹੈ ਜੀ?
ਬਲਦੇਵ ਆ ਗਏ।
ਕਿ ਕਿਹੜੇ ਕਿੱਥੋਂ ਜੀ ਤੁਸੀਂ?
ਅਸੀਂ ਚਾਂਦਪੁਰ ਰੋਡ ਤੇ
ਅੱਛਾ ਜੀ, ਹੁਣ ਤੁਹਾਡਾ ਆਪਣਾ ਟ੍ਰੀਟਮੈਂਟ ਕਰਾ ਲਿਆ ਤੁਸੀਂ? ਟਾਂਕੇ ਟਾਂਕੇ ਲਵਾ ਕੇ ਟਾਂਕੇ ਲਵਾ ਕੇ ਆਏ, ਠੀਕ।
ਆ ਟਾਂਕੇ ਲਵਾ ਕੇ ਲਿਆਏ ਜੀ। ਹਾਂ ਜੀ,
ਤੁਹਾਡੇ ਆ ਗਏ ਗੱਡੀ ਦੇ ਮਾਲਕ ਆ ਗਏ?
ਆਂਦੇ ਜੀ ਬਸ।
ਚਲੋ ਠੀਕ ਹੈ ਜੀ।
ਹਾਂ ਜੀ, ਆਉਣ ਵਾਲੇ।
ਤਾਂ ਜੀ ਹਾਦਸਾ।
ਸਵੇਰੇ ਛੇ ਛੇ ਕੁ ਵਜੇ ਇਹ ਆਉਂਦਾ ਸੀ ਇੱਧਰੋਂ ਟਰੱਕ, ਉਹ ਲੱਦੀ ਉਹ ਗੱਡੀ ਸੀਗੀ, ਇਹ ਇੱਧਰ ਨੂੰ ਚੱਲਿਆ ਸੀਗਾ।
ਹੂੰ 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 ਜੀ,
ਉਹਦੀ ਨੀਂਦ, ਉਹਨੂੰ ਅੱਖ ਲਾ ਕੇ ਡਰਾਈਵਰ ਦੀ ਨੀਂਦ ਆ ਗਈ ਸੀਗੀ।
ਜਿਹੜਾ ਜਿਹਦਾ ਮੂੰਹ ਰਾਹੋਂ ਵੱਲ ਆ, ਉਹ ਨੀਂਦ ਆ ਗਈ, ਝੋਕ ਲੱਗ ਗਈ।
ਹਾਂ, ਹਾਂਜੀ ਹਾਂਜੀ ਹਾਂਜੀ। ਉਹ ਲੈ ਗਏ ਹਾਂ।
ਨਾ।
ਬਾਕੀ ਉਹ ਹੈਗੇ ਬਾਈ ਆਇਆ ਜਿਹਦੀ ਗੱਡੀ ਉਹਦੀ।
ਨਾਲੇ ਕਹਿੰਦੇ ਪਸ਼ੂ ਆ ਗਿਆ ਮੋਰੇ ਜੀ।
ਨਹੀਂ ਨਹੀਂ, ਪਸ਼ੂ ਦਾ ਕੋਈ ਦੇਖਿਆ ਨਹੀਂ, ਐਵੇਂ ਕਹੀਏ।
ਪਸ਼ੂ ਨਹੀਂ, ਅੱਛਾ, ਨੀਂਦ ਆ ਗਈ, ਝੋਕ ਝੋਕ ਲੱਗ ਗਈ।
ਪਸ਼ੂ ਹੁੰਦਾ ਨੀਂਦ ਆ ਗਈ ਸੀ ਕਹਿੰਦੇ ਜੀ। ਹਾਂ ਹਾਂ, ਬਾਈ ਇਹਨੂੰ ਪਤਾ ਸਾਰਾ ਹੀ।
ਤੁਸੀਂ ਗੱਡੀ ਚਲਾਉਂਦੇ ਸੀ ਜੀ?
ਹਾਂਜੀ ਹਾਂਜੀ।
ਇਹ ਕਿੱਦਾਂ ਹੋਇਆ ਜੀ ਹਾਦਸਾ?
ਇਹਨੂੰ ਨੀਂਦ ਆ ਗਈ ਮੋਹਲੇ ਨੂੰ, ਤਾਂ ਨੀਂਦ ਵਿੱਚ ਫਿਰ ਗੱਡੀ ਮੈਂ ਰੋਕੀ ਵੀ, ਫਿਰ ਮੈਨੂੰ ਮਾਰੀ ਵਿੱਚ।
ਅੱਛਾ ਜੀ। ਤੇ ਹੁਣ ਤੁਹਾਡੀ ਗੱਡੀ ਦਾ ਕੀ ਨੁਕਸਾਨ ਹੋਇਆ ਜੀ?
ਸਾਡੀਆਂ ਦੇਖ ਲਓ, ਦੇਖਦੇ ਸਾਹਮਣੇ ਟੈਂਕੀ ਆ ਡੀਜ਼ਲ ਦੀਆਂ, ਮੋਹਰੇ ਸ਼ੋਰ ਆ ਵੀ ਇਹ।
ਇਹ ਅੱਛਾ ਜੀ। ਤੁਹਾਡੇ ਨਾਲ ਟਕਰਾਉਣ ਤੋਂ ਬਾਅਦ ਜਾ ਕੇ ਉਧਰ ਦਰਖਤ ਨਾਲ ਟਕਰਾ ਕੇ
ਆਈ ਆਈ ਪਹਿਲਾਂ ਸਾਡੇ ਨਾਲ ਟਕਰਾਈ, ਮੈਂ ਸਾਈਡ ਤੇ ਲਾਈ ਨਾ ਇੱਧਰ ਨੂੰ, ਟਕਰਾ ਕੇ ਫਿਰ ਇੱਧਰ ਨੂੰ ਘੁੰਮੀ ਆ ਟਾਇਰ ਕੱਟਿਆ ਉਹਦਾ।
ਜੀ। ਤੁਹਾਡੇ ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਮੇਰੇ ਬਾਅਦ ਮੂੰਹ ਤੇ ਲੱਗੀ, ਥੋੜੇ ਦੰਦਾਂ ਤੇ ਲੱਗੇ ਆ,
ਉਹਦੇ ਦੰਦਾਂ ਦੇ ਲੱਗੇ, ਟਾਂਕੇ ਲੱਗੇ।
ਅੱਛਾ, ਟਾਂਕੇ ਲੱਗੇ।
ਟਾਂਕੇ ਲੱਗੇ ਲੇਬੜਾ
ਹੂੰ, ਠੀਕ ਹੈ ਜੀ।
ਬੋਲ ਵੱਟ ਹੋਏ।
ਤੇ ਕਿੰਨੇ ਵਜੇ ਦਾ ਹਾਦਸਾ ਜੀ ਇਹ?
ਛੇ ਕੁ ਵਜੇ ਦਾ ਟਾਈਮ ਸੀ, ਛੇ ਸਵਾ ਛੇ, ਹਾਂ ਛੇ ਕੁ ਵਜੇ ਮੈਂ ਜਾ ਵੀ ਗਿਆ ਇੱਥੋਂ ਨਹੀਂ।
ਸਵੇਰੇ ਛੇ ਵਜੇ। ਤੁਸੀਂ ਆਪਣੇ ਰਾਹ ਆਉਂਦੇ ਸੀ? ਤੁਸੀਂ ਆਪਣੇ ਰਾਹ ਸੀਗੇ
ਹਾਂ ਜੀ, ਥੱਲੇ ਗੱਡੀ ਦੇਖੋ, ਚਿੱਟੀ ਫੁੱਟੀ ਥੱਲੇ ਲਾਈ ਹੋਈ ਗੱਡੀ, ਖੜੀ ਕਰ ਲਈ ਗੱਡੀ, ਗੱਡੀ ਰੋਕ ਵੀ ਲਈ ਸੀ ਮੈਂ ਤਾਂ, ਖੜੀ ਗੱਡੀ ਮਾਰੀ ਵੀ ਲਾ ਕੇ।
ਜੀ? ਅੱਛਾ ਅੱਛਾ। ਹੂੰ
ਹੁਣ ਇੱਥੋਂ ਜਾਣਾ ਵੀ ਥੱਲੇ ਨੂੰ ਕਿੰਨਾ, ਇੱਧਰ ਦੇਖੋ ਦਰਖਤ ਦੇ ਨਾਲ, ਦਰਖਤ ਦੇ ਨਾਲ ਸੀਗੇ।
ਹੂੰ ਹੂੰ ਉਹਨੂੰ ਨੀਂਦ ਆ ਗਈ ਫੇਰ।
ਆ ਨੀਂਦ ਆ ਗਈ ਹੁਣ, ਇਹ ਨਹੀਂ ਪਤਾ ਕੋਈ ਹੋਰ ਖੱਤਰ, ਜਦ ਨੀਂਦ ਆ ਗਈ ਸੀ ਪੂਰੀ, ਫੇਰ ਘੁੰਮੀ।
ਹੂੰ ਹੂੰ ਤੁਹਾਡਾ ਤੁਹਾਡਾ ਕੀ ਨਾਂ ਹੈ ਜੀ?
ਬਲਦੇਵ ਆ ਗਏ।
ਕਿ ਕਿਹੜੇ ਕਿੱਥੋਂ ਜੀ ਤੁਸੀਂ?
ਅਸੀਂ ਚਾਂਦਪੁਰ ਰੋਡ ਤੇ
ਅੱਛਾ ਜੀ। ਹੁਣ ਤੁਹਾਡਾ ਆਪਣਾ ਟ੍ਰੀਟਮੈਂਟ ਕਰਾ ਲਿਆ ਤੁਸੀਂ? ਟਾਂਕੇ ਟਾਂਕੇ ਲਵਾ ਕੇ ਟਾਂਕੇ ਲਵਾ ਕੇ ਆਏ।
ਆ ਟਾਂਕੇ ਲਵਾ ਕੇ ਲਿਆਏ ਜੀ। ਹਾਂ ਜੀ,
ਠੀਕ। ਤੁਹਾਡੇ ਆ ਗਏ ਗੱਡੀ ਦੇ ਮਾਲਕ ਆ ਗਏ?
ਆਂਦੇ ਜੀ ਬਸ।
ਚਲੋ ਠੀਕ ਹੈ ਜੀ।
ਹਾਂ ਜੀ, ਆਉਣ ਵਾਲੇ।